ਕਹਾਣੀ ਬੂਟੀ ਦੀ ਚਾਦਰ। ਹਿੰਦ ਪਾਕ ਜੰਗ ਵੇਲੇ ਬੂਟੀ ਦਾ ਨਨਕਾਣਾ ਛੱਡਣ ਨੂੰ ਜੀਅ ਨਹੀਂ ਸੀ ਕਰਦਾ। ਸੰਘਣੇ ਬੇਲੇ ਵਿੱਚ ਜਾ ਲੁਕਿਆ। ਵਿਆਹ ਹੋਇਆ ਨਹੀਂ ਸੀ। ਮਿਹਣੇ ਤਾਅਨਿਆਂ ਤੋਂ ਡਰਦੇ ਬੂਟੀ ਨੇ ਚੜ੍ਹਦੀ ਉਮਰੇ ਹੀ ਚੱਕ ਝੁਮਰਿਓਂ ਨਨਕਾਣੇ ਜਾ ਕੇ ਪਹਿਲਾਂ ਕਿਰਾਏ 'ਤੇ ਵਾਹਿਆ ਅਤੇ ਫਿਰ ਆਪਣਾ ਟਾਂਗਾ ਬਣਾ ਲਿਆ ਸੀ। ਵੰਡ ਤੋਂ ਬਾਅਦ ਛੇਤੀ ਹੀ ਫੜਿਆ ਗਿਆ ਅਤੇ ਜਦੋਂ ਕੈਂਪ ਤੋਂ ਰਿਹਾਅ ਕੀਤਾ ਗਿਆ ਤਾਂ ਮਲੇਸ਼ੀਏ ਦੀ ਅੱਧੋ ਰਾਣੀ ਜਿਹੀ ਇੱਕ ਬੂਟੀ ਦੀ ਚਾਦਰ ਹੀ ਕੋਲ ਬਚਿਆ ਖੁਚਿਆ ਸਰਮਾਇਆ ਸੀ। ਧੁੱਪ ਵਿੱਚ ਭਿਉਂ ਕੇ ਉੱਤੇ ਲੈ ਲੈਣੀ ਅਤੇ ਰਾਤ ਨੂੰ ਥੱਲੇ ਵਿਛਾ ਕੇ ਸੌਂ ਜਾਣਾ। ਜੀ ਪਿਆਣਾ ਘੁੰਮਦਾ ਘੁਮਾਉਂਦਾ ਪਹੁੰਚ ਗਿਆ ਸ਼ਾਮ ਚੁਰਾਸੀ। ਕਿਹਾ ਜਾਂਦਾ ਸੀ ਕਿ ਅੰਗਰੇਜ਼ੀ ਸਾਮਰਾਜ ਸਮੇਂ ਸ਼ਾਮ ਚੁਰਾਸੀ ਬਾਬਤ ਪ੍ਰਚਲਿਤ ਸੀ ਕਿ ਸਿਰਨਾਵਾਂ ਕਰਦੇ ਸਮੇਂ ਪਿੰਡ ਈਵਨਿੰਗ ਏਟੀ ਫੋਰ ਤੇ ਜ਼ਿਲ੍ਹਾ ਕਲੈਵਰਪੁਰ ਲਿਖ ਦੇਣ ਨਾਲ ਹੀ ਚਿੱਠੀ ਪੱਤਰ ਸਹੀ ਟਿਕਾਣੇ ਪਹੁੰਚ ਜਾਂਦਾ ਸੀ। ਮਿਹਨਤ ਮਜ਼ਦੂਰੀ ਕੀਤੀ, ਚਾਰ ਪੈਸੇ ਹੋਏ ਤਾਂ ਟਾਂਗਾ ਖਰੀਦ ਲਿਆ। ਹੁਣ ਬੂਟੀ ਦੀ ਬੱਘੀ ਕੁਠਾਰ ਤੋਂ ਸ਼ਾਮ ਚੁਰਾਸੀ ਦੇ ਕਈ ਗੇੜੇ ਮਾਰ ਲੈਂਦੀ। ਵੈਲ ਕੁਵੈਲ ਨਾ ਹੋਣ ਕਰਕੇ ਪੈਸੇ ਵਾਹਵਾ ਜੁੜ ਜਾਂਦੇ। ਬੂਟੀ ਨੇ ਜ਼ਮੀਨ ਖਰੀਦਣੀ ਸ਼ੁਰੂ ਕਰ ਦਿੱਤੀ। ਅਜੇ ਸੱਤ ਕੁ ਕਿੱਲੇ ਪੈਲੀ ਲਈ ਸੀ ਕਿ ਕਰੇਵਾ ਮਿਲ ਗਿਆ। ਘਰਵਾਲੀ ਸਮੇਤ ਪਲੇ ਪਲੋਸੇ ਦੋ ਮੁੰਡੇ ਤੇ ਛੋਟੀ ਕੁੜੀ। ਜਿੱਥੇ ਕਦੇ ਬਨੇਰੇ ਉੱਤੇ ਕਾਂ ਨਹੀਂ ਸੀ ਬੋਲਿਆ, ਹੁਣ ਉਸ ਘਰ ਵਿੱਚ ਕੁਰਬਲ ਕੁਰਬਲ ਹੋਣ ਲੱਗ ਪਈ। ਪਿਛਲੀਆਂ ਸਾਰੀਆਂ ਤੰਗੀਆਂ ਤੁਰਸ਼ੀਆਂ ਭੁੱਲ ਭੁਲਾ ਗਈਆਂ। ਵਿਹੜੇ 'ਚ ਖੂਬ ਰੌਣਕ ਲੱਗੀ ਰਹਿੰਦੀ। ਆਰ ਪਰਿਵਾਰ ਨਾਲ ਬੂਟੀ ਦਾ ਘਰੇਲੂ ਖਰਚਾ ਤਾਂ ਭਾਵੇਂ ਕਾਫੀ ਵਧ ਗਿਆ ਸੀ, ਪਰ ਜ਼ਮੀਨ ਖਰੀਦਣ ਦਾ ਚਸਕਾ ਉਵੇਂ ਬਰਕਰਾਰ ਰਿਹਾ। ਡੂਢ ਮੁਰੱਬੇ ਦਾ ਮਾਲਕ ਬੂਟੀ ਅੱਜ ਵੀ ਟਾਂਗਾ ਚਲਾਉਂਦਾ ਹੈ। ਬੱਚੇ ਭਾਵੇਂ ਕੁਝ ਪਏ ਪਹਿਨਣ ਖਾਣ, ਘਰ ਵਾਲੀ ਜੋ ਮਰਜ਼ੀ ਪਾਵੇ ਹੰਢਾਵੇ, ਪਰ ਬੂਟੀ ਹਮੇਸ਼ਾ ਬੜੇ ਸ਼ੌਕ ਨਾਲ ਆਪਣੇ ਕੋਲ ਮਲੇਸ਼ੀਏ ਦੀ ਚਾਦਰ ਹੀ ਰੱਖਦਾ। ਬਰਸਾਤ ਦੇ ਮੌਸਮ ਵਿੱਚ ਸਵਾਰੀਆਂ ਦੇ ਬਚਾਅ ਲਈ ਵਰਤ ਲੈਣੀ, ਉਂਝ ਆਪ ਬੁੱਕਲ ਮਾਰੀ ਰੱਖਣੀ। ਆਮ ਲੋਕਾਂ ਨਾਲੋਂ ਘਰ ਦਾ ਗੁਜ਼ਾਰਾ ਵਧੀਆ ਚੱਲਦਾ ਸੀ। ਮੀਂਹ ਕਣੀ ਵਾਸਤੇ ਚਾਰ ਦਮੜੇ ਵੀ ਕੋਲ ਹੈ ਸਨ। ਪਰ ਵੇਖੋ ਵੇਖੀ ਬੂਟੀ ਨੇ ਵੀ ਉਹ ਚਾਦਰ ਕੱਛੇ ਮਾਰੀ ਤੇ ਆਖਰ ਤਿੰਨ ਕੁ ਸਾਲ ਧੱਕੇ ਧੌਲੇ ਖਾ ਕੇ ਆ ਪਹੁੰਚਾ ਕੈਨੇਡਾ। ਇੱਥੇ ਅਨਪੜ੍ਹ ਨੂੰ ਕੰਮ ਕਿੱਥੇ? ਬੜੇ ਤਰਲੇ ਮਾਰੇ, ਕਈ ਕਈ ਦਿਨ ਫਾਕੇ ਕੱਟੇ। ਵਾਪਸ ਮੁੜਨ ਨੂੰ ਜੀ ਵੀ ਬਹੁਤ ਕਰੇ, ਪਰ ਕੋਲ ਜ਼ਹਿਰ ਖਾਣ ਨੂੰ ਦਮੜੀ ਨਹੀਂ ਸੀ। ਕਰੇ ਤਾਂ ਕੀ ਕਰੇ? ਚਲੋ ਆਖਰ ਸਬੱਬ ਬਣ ਹੀ ਗਿਆ। ਕੰਮ ਤਾਂ ਮਿਲਿਆ, ਪਰ ਨਿੱਕੀਆਂ ਨਿੱਕੀਆਂ ਜ਼ਹਿਰੀ ਸੁਰਖ ਮਿਰਚਾਂ ਪੀਹਣ ਦਾ। ਮਰਦਾ ਕੀ ਨਾ ਕਰਦਾ। ਇੱਕ ਕਾਨੂੰਨੀ ਰੁਤਬਾ ਹਾਸਲ ਕਰਨ ਦੇ ਖਰਚੇ, ਦੂਸਰਾ ਪਿੱਛੇ ਬਾਲ ਬੱਚਿਆਂ ਦਾ ਫਿਕਰ। ਬਸ ਫਿਰ ਕੀ, ਮਲੇਸ਼ੀਏ ਦੀ ਚਾਦਰ ਦਾ ਝੰਬ ਮਾਰ ਲੈਣਾ, ਰਾਤ ਵੇਖਣੀ ਨਾ ਦਿਨ, ਚੱਲ ਸੋ ਚੱਲ। ਸਮੇਂ ਦੇ ਨਾਲ-ਨਾਲ ਸਭ ਕੁਝ ਠੀਕ ਹੁੰਦਾ ਚਲਿਆ ਗਿਆ। ਬੱਚੇ ਵੀ ਕੈਨੇਡਾ ਆ ਗਏ। ਇੱਕ ਅਮਰੀਕਾ ਵਿਆਹਿਆ ਗਿਆ, ਬਾਕੀ ਵੱਡਾ ਕਾਕਾ ਤੇ ਲੜਕੀ ਕੈਨੇਡਾ ਵਿੱਚ ਹੀ।
ਗੱਲ ਕੀ, ਸਾਰਿਆਂ ਨੂੰ ਥਾਹੋਂ ਥਾਹੀਂ ਘਰਾਂ ਵਾਲੇ ਬਣਾ ਕੇ ਆਪ ਸੁੱਖ ਦਾ ਸਾਹ ਵੀ ਨਾ ਲਿਆ ਕਿ ਘਰ ਵਾਲੀ ਤੁਰ ਗਈ। ਆਜ਼ਾਦ ਤਬੀਅਤ ਦੇ ਮਾਲਕ ਲਾਪਰਵਾਹ ਮੁੰਡਿਆਂ ਨਾਲ ਕੁੜੱਤਣ ਜਿਹੀ ਰਹਿਣ ਕਰਕੇ ਦੱਬ ਘੁੱਟ ਕੇ ਥੋੜ੍ਹਾ ਜਿਹਾ ਸਮਾਂ ਲੜਕੀ ਨਾਲ ਕੱਟਿਆ, ਪਰ ਬੇਲੋੜੀਆਂ ਬੰਦਸ਼ਾਂ ਤੇ ਪਲ-ਪਲ ਦੀ ਨੁਕਤਾਚੀਨੀ ਤੋਂ ਆਵਾਜ਼ਾਰ ਹੋ ਕੇ ਬੂਟੀ ਅੰਤ ਵੱਖਰਾ ਹੀ ਰਹਿਣ ਲੱਗ ਪਿਆ। ਇਕੱਲਾ ਤਾਂ ਰੱਬ ਕਰਕੇ ਰੁੱਖ ਵੀ ਨਾ ਹੋਵੇ, ਬੂਟੀ ਤਾਂ ਫਿਰ ਵੀ ਇਨਸਾਨ ਸੀ। ਦਿਨਾਂ ਵਿੱਚ ਹੀ ਸਾਧ ਦੀ ਭੂਰੀ ਤੇ ਕਈ ਖਾਊ ਯਾਰ ਇਕੱਠੇ ਹੋਣ ਲੱਗ ਪਏ। ਲਾ ਲਿਆ ਚਾਟੇ, ਤੌਲੇ ਤੋਂ ਛਟਾਂਕੇ ਤੋਂ ਪਊਆ। ਹਫ਼ਤੇ ਕੁ ਬਾਅਦ ਹੀ ਗੱਲ ਬੋਤਲ ਉੱਤੇ ਜਾ ਪਹੁੰਚੀ। ਅਮਰੀਕਾ ਵਾਲੇ ਪੁੱਤ ਨੂੰ ਸੂਹ ਲੱਗੀ ਤਾਂ ਆ ਪੁੱਜਿਆ ਕਈ ਪੇਟੀਆਂ ਨਸ਼ੇ ਦੀਆਂ ਲੈ ਕੇ। ਬੂਟੀ ਰਾਤ ਦਿਨ ਟੱਲੀ ਤੇ ਕਦੇ ਟੱਲ ਮਟੱਲੀ। ਮੌਕਾ ਤਾੜ ਕੇ ਛਟੱਲੀ ਅਮਰੀਕੀ ਕਾਕੇ ਨੇ ਦਸਤਖਤ ਕਰਾਏ, ਉਹ ਗਿਆ ਤੇ ਉਹ ਗਿਆ। ਬੂਟੀ ਦੇ ਹੋਸ਼ ਵਿੱਚ ਆਉਣ ਤੋਂ ਪਹਿਲਾਂ ਪਹਿਲਾਂ ਸਾਰੀ ਜ਼ਮੀਨ ਵੇਚ ਦਿੱਤੀ ਗਈ। ਦੋਵੇਂ ਕੈਨੇਡੀਅਨ ਭੈਣ ਭਰਾ ਸੜ ਬਲ ਗਏ। ਫਿਰ ਕੀ ਸੀ, ਨਸ਼ੇ ਦੇ ਭੰਨੇ ਬੂਟੀ ਨੂੰ ਚੁੱਕ ਲਿਆਏ ਤੇ ਲੱਗੇ ਚਿੱਤਰ ਪਰੇਡ ਕਰਨ। ਕਿਉਂ ਮਾਰਦੇ ਹੋ ਓਏ, ਆਖਰ ਮੈਂ ਤੁਹਾਡਾ ਪਿਓ ਆਂ, ਕੁਝ ਦੱਸੋ ਤਾਂ ਸਹੀ। ਕੌਣ ਦੱਸੇ ਤੇ ਕੌਣ ਸੁਣੇ ਸੁਣਾਏ। ਤੂੰ ਕੁੱਤਾ, ਬਦਮਾਸ਼, ਗਧਾ, ਪੱਕਾ ਹਰਾਮੀ, ਬੇਈਮਾਨ, ਪਾਗਲ, ਧੋਖੇਬਾਜ਼। ਨਾਲੇ ਗਾਲਾਂ ਕੱਢੀ ਜਾਣ ਤੇ ਨਾਲੇ ਫੈਂਟੀ ਚਾੜ੍ਹੀ ਜਾਣ। ਕੁਦਰਤ ਦਾ ਭਾਣਾ ਕਿ ਕੁੱਟਦਿਆਂ ਕੁੱਟਦਿਆਂ ਅਚਨਚੇਤ ਸੋਟੀ ਤਾਰਾਂ 'ਚ ਫਸ ਗਈ। ਸਰਕਟ ਸ਼ਾਰਟ ਹੋਣ ਕਰਕੇ ਧੂੰਆਂ ਹੀ ਧੂੰਆਂ ਹੋ ਗਿਆ ਤੇ ਭੁੱਲ ਗਿਆ ਬੂਟੀ। ਵਾਹੋ ਦਾਹੀ ਸਾਰੇ ਬਾਹਰ ਬਾਹਰ ਨੂੰ ਭੱਜ ਪਏ। ਹਫੜਾ ਦਫੜੀ ਵਿੱਚ ਬੂਟੀ ਵੀ ਤਿੱਤਰ ਹੋ ਗਿਆ। ਮੈਂ ਸਿਕਿਉਰਿਟੀ ਡਿਊਟੀ ਤੇ ਸਾਂ ਕਿ ਰਾਤ ਦੇ ਦੂਸਰੇ ਪਹਿਰ ਪੁਲਿਸ ਹੈਲੀਕਾਪਟਰ ਦੀਆਂ ਧਰਤੀ ਉੱਪਰ ਪੈਂਦੀਆਂ ਸਰਚ ਲਾਈਟਾਂ ਕਾਰਨ ਖਤਰਾ ਭਾਂਪਦਿਆਂ ਗਸ਼ਤ ਤੇਜ਼ ਕਰ ਦਿੱਤੀ। ਘੰਟੇ ਕੁ ਬਾਅਦ ਹੈਲੀਕਾਪਟਰ ਤਾਂ ਚਲਾ ਗਿਆ, ਪਰ ਚੌਕਸੀ ਪੂਰੀ ਵਰਤਦਾ ਰਿਹਾ। ਅੱਧੀ ਰਾਤ ਦੇ ਆਰ-ਪਾਰ ਇੱਕ ਜਗ੍ਹਾ ਸਰਕ ਸਰਕ ਜਿਹੀ ਮਹਿਸੂਸ ਹੋਈ। ਵੇਖਿਆ ਕਿ ਦੇਸੀ ਚਾਦਰ ਦਾ ਝੁੰਬਲ ਮਾਰੀ ਕੰਧ ਦੇ ਓਹਲੇ ਇੱਕ ਪੰਜਾਬੀ ਬਿਰਧ ਕੰਬੀ ਜਾ ਰਿਹਾ ਸੀ। ਨਾਲ ਲਿਆਂਦਾ, ਗਰਮ-ਗਰਮ ਚਾਹ ਪਿਆਈ। ਕਾਂਬਾ ਘਟਿਆ ਤਾਂ ਹੋਈ ਬੀਤੀ ਸੁਣਾਉਂਦਿਆਂ ਅੰਤ ਵਿੱਚ ਕਹਿਣ ਲੱਗਾ, ਜੇ ਅੱਜ ਇਹ ਮਲੇਸ਼ੀਏ ਦੀ ਚਾਦਰ ਨਾ ਹੁੰਦੀ ਤਾਂ ਮੇਰਾ ਸਿਰ ਖੱਖੜੀ ਵਾਂਗ ਪਾੜ ਸੁੱਟਣਾ ਸੀ। ਧੋ ਕੇ ਦੇਣ ਦੇ ਵਾਅਦੇ ਨਾਲ ਮੈਲੀ ਕੁਚੈਲੀ ਮਲੇਸ਼ੀਏ ਦੀ ਚਾਦਰ ਰੱਖ ਲਈ ਤੇ ਆਪਣੀ ਜੈਕਟ ਪਵਾ ਕੇ ਕਿਹਾ, ਇੱਥੇ ਡਿਊਟੀ ਤੇ ਹੁੰਨਾ, ਜਦੋਂ ਮਰਜ਼ੀ ਲੈ ਜਾਵੀਂ ਬਾਬਾ ਜੀ, ਸੁੱਟਿਓ ਨਾ, ਕਹਿ ਕੇ ਉਹ ਕਿਧਰੇ ਹਨੇਰੇ 'ਚ ਗੁੰਮ ਹੋ ਗਿਆ ਸੀ। ਅਗਲੇ ਦਿਨ ਹੀ ਘਰ ਨੂੰ ਅੱਗ ਲਾਉਣ ਦੇ ਦੋਸ਼ ਵਿੱਚ ਬੂਟੀ ਚਾਰਜ ਕਰ ਲਿਆ ਗਿਆ। ਅਸਲੀਅਤ ਤੋਂ ਨਾ ਵਾਕਫ ਬੂਟੀ ਦੇ ਸਭ ਖਾਊ ਮਿੱਤਰ ਖਿੰਡ-ਪੁੰਡ ਗਏ। ਮਿਲਣ ਵੀ ਤਾਂ ਮੂੰਹ ਦੂਸਰੇ ਪਾਸੇ ਕਰਕੇ ਲੰਘ ਜਾਣ। ਸਿਰ ਉੱਤੇ ਹੌਂਕਿਆਂ ਹਾਵਿਆਂ ਗਿਲੇ ਸ਼ਿਕਵਿਆਂ ਦੀ ਪੰਡ ਚੁੱਕੀ ਰੋਟੀ ਤੋਂ ਆਤਰ ਹੈਰਾਨ ਪਰੇਸ਼ਾਨ ਬੂਟੀ ਥਾਂ-ਥਾਂ ਤੇ ਟੱਕਰਾਂ ਮਾਰਦਾ ਫਿਰੇ। ਜਿਨ੍ਹਾਂ ਦੀ ਖਾਤਰ ਇੰਨੇ ਜ਼ਫਰ ਝਾਲੇ, ਦੁੱਖ ਝੱਲੇ, ਫਾਕੇ ਕੱਟੇ, ਪੁੱਤਰ ਧੀਆਂ, ਹਾਏ ਓ ਮੇਰਿਆ ਰੱਬਾ, ਮੇਰਾ ਕੋਈ ਵੀ ਨਹੀਂ। ਬਸ ਹੁਣ ਜਿਉਣ ਦੀ ਕੋਈ ਤਮੰਨਾ ਨਹੀਂ, ਜੇ ਚੰਗਾ ਕਰੇਂ ਤਾਂ ਚੁੱਕ ਲੈ। ਸੋਚਦਿਆਂ ਸੋਚਦਿਆਂ ਇੱਕ ਦਿਨ ਸੜਕ ਪਾਰ ਕਰਨ ਲੱਗਾ ਕਾਰ ਦੀ ਲਪੇਟ ਵਿੱਚ ਆ ਗਿਆ।
ਲਾਵਾਰਸ ਜਾਣ ਕੇ ਬੂਟੀ ਦਾ ਅੱਜ ਅੰਤਿਮ ਸੰਸਕਾਰ ਸੀ। ਕੰਨੋ-ਕੰਨੀ ਖ਼ਬਰ ਮਿਲੀ ਤਾਂ ਬੂਟੀ ਦੀ ਮਲੇਸ਼ੀਏ ਦੀ ਚਾਦਰ ਫੱਟ ਯਾਦ ਆ ਗਈ। ਸ਼ਮਸ਼ਾਨ ਘਾਟ ਵਿੱਚ ਸਰਕਾਰੀ ਕਰਮਚਾਰੀਆਂ ਤੋਂ ਬਿਨਾਂ ਦੋ ਵਿਅਕਤੀ ਮੌਜੂਦ ਸਨ, ਇੱਕ ਮੈਂ ਤੇ ਦੂਸਰਾ ਮੋਇਆ ਹੋਇਆ ਬੂਟੀ। ਅੱਧ ਮੀਟੀਆਂ ਅੱਖਾਂ, ਸੀਤੇ ਹੋਏ ਬੁੱਲ੍ਹ ਤੇ ਸੀਤ ਪੱਥਰ ਨੁਮਾ ਚਿਹਰਾ। ਇੰਨਾ ਪਤਾ ਹੁੰਦਾ ਕਫ਼ਨ ਤਾਂ ਲੈ ਆਉਂਦਾ। ਅੰਦਰੋਂ ਹੂਕ ਜਿਹੀ ਉੱਠੀ। ਨੇਤਰ ਝਰਨ-ਝਰਨ ਵਿੱਝਣ ਲੱਗੇ। ਗ਼ਮਗੀਨ ਫ਼ਿਜ਼ਾ 'ਚੋਂ ਇੱਕ ਆਵਾਜ਼ ਆਈ, ਇੱਥੇ ਤਾਂ ਬੱਚਿਆਂ ਦੇ ਸਤਾਏ ਹੋਏ ਮੇਰੇ ਵਰਗੇ ਅਣਗਿਣਤ ਮਾਪੇ ਰੁਲਦੇ ਪਏ ਨੇ। ਕਿਸ-ਕਿਸ ਨੂੰ ਰੋਏਂਗਾ? ਬੱਸ ਕਰ। ਰੋਏ ਨਾ ਅਭੀ ਅਹਿਲੇ ਨਜ਼ਰ ਹਾਲ ਪੇ ਮੇਰੇ, ਹੋਨਾ ਹੈ ਅਭੀ ਮੁਝਕੋ ਖ਼ਰਾਬ ਔਰ ਜ਼ਿਆਦਾ। ਚਾਦਰ ਨੂੰ ਹੀ ਪਿਆ ਉਡੀਕਦਾ ਸਾਂ। ਧੰਨਵਾਦ। ਜਾਂਦਾ-ਜਾਂਦਾ ਇੱਕ ਅਹਿਸਾਨ ਹੋਰ ਕਰ ਦੇ, ਜ਼ਰਾ ਬਟਨ ਵੀ ਦਬਾ ਜਾਵੀਂ।
Please like, share and subscribe.